ਸੋ ਲਾਈਵ ਤਸਵੀਰਾਂ ਦਿਖਾ ਰਿਹਾ ਜਲੰਧਰ ਤੋਂ ਰੇਲਵੇ ਸਟੇ- ਸਟੇਸ਼ਨ ਤੇ ਚੈਕਿੰਗ ਚੱਲ ਰਹੀ ਹੈ। ਤੇ ਮੌਕੇ ਤੇ ਗੱਡੀ ਚੈੱਕ ਕੀਤੀ ਜਾ ਰਹੀ ਹੈ।
ਤੇ ਨਹੀਂ, ਮੈਂ ਤਾਂ G R P ਦੇ ਸਟਾਫ ਤੋਂ ਤੇ ਇੱਥੇ ਦੇ ਰਹਿਣ ਵਾਲੇ ਹਾਂ ਤੇ ਨੋਨ ਨੇ ਸਾਡੇ ਤੇ ਆਪਣੇ ਖਾਣਾ ਵਗੈਰਾ ਕਿਹਾ ਸੀਗਾ ਤੇ ਮੈਂ ਉਹਨਾਂ ਨੂੰ ਮਿਲ ਕੇ ਗਿਆ।
ਫਸਟ ਆਫ ਆਲ ਭਾਜੀ, ਕੈਮਰਾ ਬੰਦ।
ਤੁਹਾਡੇ ਨਾਲ? ਹਾਂਜੀ ਹਾਂਜੀ।
ਕਿਉਂ ਸਰ, ਚੈੱਕ ਕਰੋ ਗੱਡੀ।
ਮੈਂ ਕੈਮਰਾ ਬੰਦ।
ਹਾਂਜੀ ਹਾਂਜੀ ਹਾਂਜੀ।
ਕੀ ਬੰਦ?
ਕੈਮਰਾ ਬੰਦ।
ਲਾਈਵ ਚੱਲ ਰਿਹਾ ਵਾ, ਰਿਪੋਰਟਰ ਹੈ ਮੇਰੇ ਤੋਂ ਹੱਕ ਆ।
ਕੈਮਰਾ ਕਿਹੜੀ ਗੱਲੋਂ ਗੱਡੀ ਚੈੱਕ ਕੀਤੀ ਜਾਵੇ?
ਸਰ, ਗੱਡੀ ਚੈੱਕ ਕੀਤੀ ਜਾਵੇ ਕਾਈਂਡਲੀ। ਸਰ, ਗੱਡੀ ਚੈੱਕ ਕਰੋ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ ਜਾਵੇ?
ਮੈਡਮ, ਚੁੱਪ ਕਰੋ, ਅਸੀਂ ਤੁਹਾਨੂੰ ਤੁਹਾਡੇ ਨਾਲ ਨਹੀਂ ਗੱਲ ਕਰਦੇ,
ਜੀ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ
ਉਹਨਾਂ ਨਾਲ ਗੱਲ ਕਰਦੇ ਆ।
ਜੀ।
ਜਾਵੇ? ਕਾਲਾ ਮਾਲ ਵੇਚਦੇ ਪਿਆ?
ਕਿਹੜਾ ਮਾਲ?
ਤੂੰ ਕਿਹੜੀ ਗੱਲੋਂ ਗੱਡੀ ਕਿਹੜੀ ਗੱਲੋਂ ਤੂੰ ਲਾਈਵ ਹੋਇਆ ਹੈ?
ਤੁਹਾਨੂੰ ਪਤਾ ਕਿਹੜੇ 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 ਮਾਲ ਦਾ ਤੁਹਾਨੂੰ ਪਤਾ?
ਕਿਹਦੇ ਤੋਂ ਪੁੱਛ ਕੇ ਤੂੰ ਲਾਈਵ ਹੋਇਆ? ਕਿਹਦੇ ਤੋਂ ਪੁੱਛ ਕੇ ਤੂੰ ਸਾਡੀ ਵੀਡੀਓ ਸ਼ੂਟ ਕਰ ਰਿਹਾ ਹੈ?
ਕਿਹਦੇ ਕੋ? ਮੈਨੂੰ ਕਿਸੇ ਕੋ ਮੈਨੂੰ ਕੋ ਪਿੱਛੇ ਲੋੜ। ਤੁਸੀਂ ਇੱਥੇ ਖੜੇ ਸਟੇਸ਼ਨ ਤੇ, ਤੁਸੀਂ ਸਟੇਸ਼ਨ ਤੇ ਖੜੇ ਜੀ।
ਕੈਮਰਾ ਬੰਦ ਕਰ। ਕੈਮਰਾ ਬੰਦ। ਸਟੇਸ਼ਨ ਤੇ ਖੜੀ, ਜਿੱਥੇ ਮਰਜ਼ੀ ਖੜੀ ਹੋ, ਤੇਰਾ ਕੀ ਮਤਲਬ ਹੈ?
ਹਾਂ, ਤੁਸੀਂ ਪੁਲਿਸ ਦੇ ਹੱਥ 'ਚ ਖੜੇ। ਗੱਡੀ ਚੈੱਕ ਕਰੋ ਸਰ, ਗੱਡੀ ਚੈੱਕ ਕਰੋ ਜੀ।
ਕਿਹੜੀ ਗੱਡੀ ਚੈੱਕ ਕਰੋ?
ਉਹ ਜੋ ਗੱਡੀ ਉਹਨਾਂ ਦੀ ਰੇਲਵੇ ਸਟੇਸ਼ਨ ਤੇ ਖੜੇ ਆ, ਰੇਲਵੇ ਦੇ
ਜੀ।
ਰੇਲਵੇ ਸਟੇਸ਼ਨ ਤੇ ਖੜੀ ਹੈ, ਫੈਮਿਲੀ ਮੈਂਬਰ ਨੇ ਸਾਡੇ ਉਹ।
ਜੀਆਰਪੀ ਦਾ ਬੰਦਾ, ਇਹਨੇ ਨਹੀਂ ਉਹਨਾਂ ਦੀ ਹੱਦ, ਉਹਨਾਂ ਦੀ ਹਦੂਦ ਦੇ ਅੰਦਰ ਆ ਜੀ।
ਸਰ, ਆਪ ਹੀ ਗੱਡੀ ਚੈੱਕ ਕਰਾ ਦਿਓ।
ਕੋਈ ਗੱਲ ਨਹੀਂ।
ਮੈਂ ਅੰਦਰ ਨਹੀਂ ਹੈਗੀ, ਮੈਂ ਬਾਹਰ ਆ।
ਸਰ, ਗੱਡੀ ਗੱਡੀ ਸਰ ਚੈੱਕ ਕਰਾ ਦਿਓ
ਤੇਰਾ ਮਤਲਬ ਨਹੀਂ ਹੈਗਾ ਲਾਈਵ। ਪਹਿਲਾਂ
ਗੱਡੀ ਚੈੱਕ ਕਰਾਣੀ?
ਜੀ।
ਗੱਡੀ ਚੈੱਕ,
ਕੈਮਰਾ ਬੰਦ ਕਰ।
ਸਰ ਸਰ ਉਹਨਾਂ ਨੂੰ ਕਰਾਓ।
ਗੱਡੀ ਚੈੱਕ ਕਰਾ ਦਿਓ ਪਲੀਜ਼।
ਕਰ ਚੈੱਕ ਗੱਡੀ ਚੈੱਕ ਨਹੀਂ ਕਰ।
ਗੱਡੀ ਚ ਗੱਲ ਮੋਰੇ ਗੱਲ ਕੈਮਰੇ।
ਦੇਖ ਕੀ ਕਰਨਾ ਗਾੜੀ ਚ।
ਵੇਖ ਵੇਖ ਨਾ ਕਰ, ਵੇਖ ਵੇਖ ਨਾ ਕਰ। ਤੇਰੇ ਨਾਲ ਮੈਂ ਇੱਜ਼ਤ ਨਾਲ ਗੱਲ ਕਰ ਰਿਹਾ।
ਤੈਨੂੰ ਮੈਂ ਵੀ ਇੱਜ਼ਤ ਨਾਲ ਗੱਲ ਕਰ ਲਈ। ਤੇਰਾ ਮਤਲਬ ਕਿਹਾ ਕਿ ਸਾਡੇ ਫੈਮਿਲੀ ਮੈਂਬਰ ਹੈ, ਤੂੰ ਵੀ ਤੂੰ ਤੂੰ ਨਾ ਕਰ,
ਹੱਥ ਹੁੱਥ ਨਾ ਮੇਰੇ ਨਾਲ ਹਿਲਾ। ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ ਮੇਰੇ ਨਾਲ।
ਜੇ ਇਹ ਤੁਸੀਂ ਕੰਮ ਕਰਨਾ ਫਿਰ ਸਾਡੇ ਲੜਾਈ
ਠੀਕ ਹੈ ਨਾ?
ਸਰ, ਆਪਣੇ ਲੇਡੀ ਸਟਾਫ ਤੋਂ ਉਹਨਾਂ ਨੂੰ ਬੋਲਣ ਦੇ।
ਨਾ ਕਰੋ, ਲੜਾਈ ਨਾ ਕਰੋ,
ਹੋਏਗਾ, ਆਪਣੀ ਕਾਰ ਹੋਏਗਾ।
ਲੜਾਈ ਨਾ ਕਰੋ
ਮੇਰੇ ਅੱਗੇ ਕੋਈ ਪ੍ਰੈਸ ਰਿਪੋਰਟਰ ਨਹੀਂ ਚੱਲੀ
ਤੁਸੀਂ ਵੀ ਸਾਡੇ ਅੱਗੇ ਕੁਛ ਨਹੀਂ ਆ, ਠੀਕ ਆ?
ਮੈਡਮ ਜੀ।
ਹਾਂ, ਮੈਂ ਕਿਸੇ ਗੱਲ ਨਹੀਂ ਅਸੀਂ ਕਰ ਰਹੇ।
ਮੈਂ ਆਪਣਾ ਕੰਮ ਕਰ ਰਿਹਾ, ਤੁਹਾਡੇ ਨਾਲ ਦਾ ਹੀ ਹੈ।
ਅਸੀਂ ਕਿਸੇ ਮੁੰਡਿਆਂ ਨਾਲ ਨਹੀਂ ਆਏ ਹੈਗੇ ਜਿਹੜੀ ਤੂੰ ਸਾਡੀ ਵੀਡੀਓ
ਸਰ, ਇਹ ਕੀ ਲੱਗਦੇ ਤੁਹਾਡੇ? ਇਹ ਕੀ ਲੱਗਦੇ ਤੁਹਾਡੇ?
ਸਾਡੇ ਨੌਨ ਨੇ, ਕੋਈ ਨਹੀਂ,
ਨਹੀਂ, ਕੀ ਲੱਗਦੇ ਨੇ?
ਲੋਨ ਕਰ।
ਘਰ ਦੇ ਫੈਮਿਲੀ ਮੈਂਬਰ
ਤੇ ਇਹਨਾਂ ਨੂੰ ਬੋਲਣ ਦੀ ਮਾੜੀ ਸੈਂਸ ਸਿਖਾਓ ਹਨਾ।
ਜਦ ਅਸੀਂ ਤੁਹਾਨੂੰ ਪਹਿਲਾਂ ਕਿਹਾ,
ਥੋੜਾ ਕਰ ਰਹੇ ਹੋ ਨਾ।
ਜਦੋਂ ਤੁਸੀਂ ਆਪਣੀ ਡਿਊਟੀ ਕਰਦੇ, ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ?
ਫਿਰ ਤੂੰ ਪੁਲਿਸ ਵਾਲੇ ਲੈ ਕੇ ਆਇਆ, ਲਾਈਵ ਤੂੰ
ਤੇ ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ
ਉਹ ਗੱਡੀ ਚੈੱਕ ਕਰੋ।
ਹੋ ਰਿਹਾ, ਕਿਹੜੇ ਗੱਲੋਂ ਲਾਈਵ ਹੋ ਰਹੀ ਹੈ?
ਜੀ।
ਨਹੀਂ, ਤੂੰ ਲਾਈਵ ਕਿਹੜੀ ਗੱਲੋਂ ਹੋ ਰਿਹਾ? ਜਦੋਂ ਮੈਂ ਤੈਨੂੰ ਪਹਿਲਾਂ ਉਹਨਾਂ ਨੇ ਕਿਹਾ ਕਿ ਸਾਡੇ ਫੈਮਿਲੀ ਮੈਂਬਰ ਹੈ, ਮੈਂ ਵੀ ਕਿਹਾ ਕਿ ਭਾਜੀ ਅਸੀਂ ਫੈਮਿਲੀ ਮੈਂਬਰ ਹਾਂ।
ਯਾਰ ਆਪਣਾ
ਫਿਰ ਤੇਰਾ ਮਤਲਬ ਹੀ ਨਹੀਂ ਹੈਗਾ ਤੂੰ ਪੁਲਿਸ ਲੈ ਕੇ ਤੂੰ ਮੇਰੀ ਗੱਡੀ ਤੇ ਚੈਕਿੰਗ ਕਰਨ ਵਾਲਾ ਤੂੰ ਹੁੰਦਾ ਕੌਣ ਹੈ?
ਮੈਂ ਬਾਕੀ ਬਾਕੀ ਗੱਡੀਆਂ ਦੀ ਪੁਲਿਸ ਚੈੱਕ ਨਹੀਂ ਕਰਦੀ?
ਮੇਰੀ ਗੱਡੀ ਤੇ ਚੈਕਿੰਗ ਕਰਨ ਵਾਲਾ ਹੁੰਦਾ ਕੌਣ ਹੈ?
ਬਾਕੀ ਬਾਕੀ ਗੱਡੀਆਂ ਪੁਲਿਸ ਨਹੀਂ ਚੈੱਕ ਕਰਦੀ?
ਬਿਨਾਂ ਪਰਮਿਸ਼ਨ ਦੇ ਮੇਰੀ ਗੱਡੀ ਤੇ ਹੱਥ ਕਿੱਦਾਂ ਲਾਇਆ?
ਨਾਲ ਮੁਲਾਜ਼ਮ ਆਏ, ਮੈਂ ਚੈੱਕ ਕੀਤੀ?
ਮੁਲਾਜ਼ਮ ਆਏ ਨੇ, ਮੁਲਾਜ਼ਮ ਜੇ ਅਸੀਂ ਮੁੰਡਿਆਂ ਦੇ ਵਿੱਚ ਹੋਈਏ, ਫੇਰ ਤੇਰਾ ਫਰਜ਼ ਬਣਦਾ ਲਾਈਵ ਹੋਣ ਦਾ।
ਮੁਲਾਜ਼ਮ ਚੈੱਕ ਕਰ ਰਹੇ ਆ, ਮੁਲਾਜ਼ਮ ਮੈਂ ਨਹੀਂ ਚੈੱਕ ਕਰ ਰਿਹਾ। ਮੈਂ ਨੀ- ਸਰ, ਮੈਂ ਚੈੱਕ ਕਰ ਰਿਹਾ ਕਿ ਤੁਸੀਂ ਚੈੱਕ ਕਰ ਰਹੇ?
ਤੁਸੀਂ ਜਵਾਬ ਦਿਓ ਮੈਨੂੰ ਇਸ ਗੱਲ ਦਾ, ਵੀਡੀਓ ਆਨ ਹੋ ਗਈ ਹੈ।
ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ। ਸਾਨੂੰ ਚੱਕੀ ਲੱਗੀ, ਸਾਨੂੰ ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ।
ਜੇ ਮੇਰੀ ਗੱਡੀ 'ਚ ਮੁੰਡੇ ਹੋਣ, ਅਸੀਂ ਮੁੰਡਿਆਂ 'ਚ ਹੋਈਏ, ਫੇਰ ਤੇਰਾ ਫਰਜ਼ ਬਣਦਾ ਆ ਕੇ ਲਾਈਵ ਹੋਣ ਦਾ, ਗੱਡੀ ਚੈੱਕ ਕਰਨ ਦਾ। ਜਦੋਂ ਤੂੰ ਪਹਿਲਾਂ ਆਇਆ, ਤੈਨੂੰ ਉਹਨਾਂ ਨੇ ਵੀ ਕਿਹਾ ਕਿ ਸਾਡੇ ਫੈਮਿਲੀ ਮੈਂਬਰ ਆ, ਮੈਂ ਵੀ ਕਿਹਾ ਕਿ ਫੈਮਿਲੀ ਮੈਂਬਰ ਆ।
ਹੈ ਨਹੀਂ ਕੁਛ ਨਹੀਂ ਯਾਰ।
ਅੱਗੇ ਵੀ ਕਰਦੇ ਜਾਓ, ਸਾਰਾ ਚੈੱਕ ਕਰ ਲਓ।
ਹੁਣੇ ਹੋ ਕੇ ਗਿਆ ਸਰਵੇ,
ਦੇਖ,
ਇਹ ਹੋ ਕੇ ਗਿਆ। ਜਦੋਂ ਮੈਂ ਪਹਿਲਾਂ ਕਹਿ ਰਹੀ ਸੀ ਅਸੀਂ ਫੈਮਿਲੀ ਮੈਂਬਰ ਆ, ਸਰ ਨੇ ਵੀ ਕਿਹਾ ਫੈਮਿਲੀ ਮੈਂਬਰ ਆ।
ਨਹੀਂ, ਜੇ ਤੁਸੀਂ ਫੈਮਿਲੀ ਮੈਂਬਰ ਨੇ, ਇਹਨਾਂ ਚੀਕਾਂ ਮਾਰਨ ਲਈ ਇਹਨੇ ਚੀਕਾਂ ਮਾਰਨ ਲਈ ਕਿਹੜੀ ਗੱਲ ਆ?
ਤੇਰਾ ਮਤਲਬ ਕਿ ਲਾਈਵ ਤੇਰਾ ਮਤਲਬ ਕਿ ਲਾਈਵ ਹੋਣ ਲਾਈਵ ਹੋਣ ਦਾ ਮਤਲਬ ਕੀ ਤੇਰਾ?
ਇਹਨਾਂ ਚੀਕਾਂ ਮਾਰਨ ਵਾਲੀ ਕੀ ਗੱਲ ਆ? ਮੈਂ ਆਪਣੀ ਫਰਜ਼ ਨਿਭਾ ਰਿਹਾ ਤੁਹਾਡੇ।
ਮੈਂ ਮੇਰੀ ਗੱਲ ਸੁਣੋ ਭਾਜੀ, ਇੱਜ਼ਤ ਨਾਲ ਬੋਲੋ।
ਮੈਂ ਬੋਲੋ, ਬੋਲੋ।
ਅਸੀਂ ਕਿਸੇ ਮੁੰਡਿਆਂ 'ਚ ਨਹੀਂ ਹੈਗੀਆਂ, ਸਾਡੇ ਨਾਲ ਕੋਈ ਮੁੰਡਾ ਨਹੀਂ ਹੈਗਾ ਜਿਹੜਾ ਤੂੰ ਪੁਲਿਸ ਲੈ ਕੇ ਆ ਕੇ ਸਾਡੀ ਗੱਡੀ ਦੀ ਚੈਕਿੰਗ ਕਰਨ ਵਾਲਾ ਹੁੰਦਾ ਕੌਣ ਹੈ ਤੂੰ?
ਇਹ ਵੀ ਤੁਸੀਂ ਪੁਲਿਸ ਵਾਲਾ ਹੀ ਬਿਠਾਇਆ ਵਾ?
ਇਹ ਮੇਰੇ ਬ੍ਰਦਰ ਨੇ, ਸਾਡੇ ਨੋਨ 'ਚ ਨੇ।
ਹਾਂ, ਇਹ ਪੁਲਿਸ ਵਾਲਾ ਹੀ ਹੈ। ਇਹ ਪੁਲਿਸ ਵਾਲਾ ਹੀ ਹੈ ਤੇ ਬਾਕੀ ਵੀ ਪੁਲਿਸ ਵਾਲੇ ਹੀ ਆਏ ਆ।
ਔਨ ਡਿਊਟੀ ਪੁਲਿਸ ਵਾਲੇ ਮੇਰੇ ਵੀ ਹੈਗੇ ਨੇ, ਮੇਰਾ ਵੀ ਹੈਗਾ ਹੈ।
ਹਾਂ, ਤੇ ਫੇਰ ਸੱਦ ਲਓ, ਸੱਦ ਲਓ।
ਠੀਕ ਹੈ ਨਾ?
ਅਸੀਂ ਪੁਲ ਹਾਂ, ਫਿਰ ਮੈਂ ਕੀ ਕਰਾਂ ਡੀਐਸਪੀ?
ਮੇਰੇ ਵੀ ਹੈਗੇ ਨੇ ਪੁਲਿਸ ਵਾਲੇ, ਮੇਰੇ ਮਾਮਾ ਜੀ ਡੀਐਸਪੀ ਨੇ।
ਫਿਰ ਮੈਂ ਕੀ ਕਰਾਂ ਡੀਐਸਪੀ ਤੇ?
ਤੇ ਫਿਰ ਤੂੰ ਮੇਰੀ ਗੱਡੀ ਦੀ ਚੈਕਿੰਗ ਕਿੱਦਾਂ ਕਰਨਾ ਹੈ?
ਮੈਨੂੰ ਕੋਈ ਟੈਨਸ਼ਨ ਨਹੀਂ ਕਿਸੇ ਡੀਐਸਪੀ ਦੀ।
ਤੂੰ ਹੁੰਦਾ ਕੌਣ ਹੈ?
ਮੈਂ ਆਪਣਾ ਕੰਮ ਕਰ ਰਿਹਾ, ਮੈਨੂੰ ਕਿਸੇ ਡੀਐਸਪੀ ਦੀ ਕੋਈ ਟੈਨਸ਼ਨ ਨਹੀਂ ਗੀ।
ਡੀਐਸਪੀ ਤੇ ਫਿਰ ਤੈਨੂੰ ਟੈਨਸ਼ਨ ਨਹੀਂ
ਜਾਓ, ਡੀਐਸਪੀ ਸਾਹਿਬ ਨੂੰ ਸੱਦ ਲਓ, ਡੀਐਸਪੀ ਸਾਹਿਬ ਨੂੰ ਸੱਦ ਲਓ। ਡੀਐਸਪੀ ਸਾਹਿਬ ਡੀਸੀ ਨਹੀਂ ਲੱਗੇ ਸ਼ਹਿਰ ਦੇ?
ਤੂੰ ਵੀ ਡੀਸੀ ਨਹੀਂ ਲੱਗਾ।
ਹਾਂ, ਤੇ ਮੈਂ ਕਹਿ ਨਹੀਂ ਰਿਹਾ, ਤੁਸੀਂ ਆਪ ਕਹਿ ਰਹੇ ਡੀਐਸਪੀ ਹੈ।
ਕੀ ਕਰਦੇ ਆ? ਹਾਂ, ਤੇ ਤੂੰ ਵੀ ਡੀਸੀ ਨਹੀਂ ਲੱਗਾ।
ਹੂੰ ਕੋਈ ਗੱਲ
ਇਹਨਾਂ ਨੂੰ ਬੋਲਣ ਦੀ ਅਕਲ ਸਿਖਾਓ। ਜਿਹੜੇ ਨਾ ਮਾਮਾ ਡੀਐਸਪੀ ਹੈ ਤੇ ਮਾਮਾ ਜੀ ਨਾਲ ਰੱਬ ਨਹੀਂ ਲੱਗੇ।
ਤੈਨੂੰ ਅਕਲ ਤੂੰ ਪਹਿਲਾਂ ਪੁੱਛ ਪਹਿਲਾਂ ਹੀ ਕਿਹਾ ਤਾ।
ਤੇ ਤੂੰ ਕੌਣ ਹੁੰਦੀ ਹੈ? ਤੂੰ ਕੌਣ ਹੁੰਦੀ ਹੈ? ਤੂੰ ਡੀਸੀ ਲੱਗੀ ਹੈ?
ਤੂੰ ਕੌਣ ਹੈ? ਹਾਂ, ਡੀਸੀ ਲੱਗੀ ਆ।
ਕੀ ਡੀਸੀ ਲੱਗੀ ਹੈ?
ਮੈਡਮ ਜੀ।
ਤੂੰ ਕੌਣ ਹੈ?
ਤੂੰ ਤੂੰ ਕੌਣ ਹੈ?
ਇਹ
ਤੇ ਤੂੰ ਕੌਣ ਹੈ? ਬੇਵਕੂਫ ਤੂੰ ਹੈ, ਬੇਵਕੂਫ ਤੂੰ ਹੈ।
ਜਾਓ ਮੈਡਮ।
ਤੂੰ ਹੈ ਲਾਈਫ ਤੂੰ ਹੋਣੇ ਬਿਨਾਂ ਗੱਲ ਤੋਂ ਤੂੰ ਤੇਰੇ ਘਰ ਮਾਂ ਭੈਣ ਹੈਗੀ?
ਮੈਂ ਆਪ- ਮੈਂ ਆਪਣਾ ਕੰਮ ਕਰ ਰਿਹਾ। ਕੀ ਕੀ ਕਰ ਰਹੇ ਸੀ ਗੱਡੀ 'ਚ?
ਤੇਰੇ ਘਰ ਭੈਣ ਹੈਗੀ? ਤੇਰੀ ਭੈਣਾਂ ਦੀ ਕੋਈ ਵੀਡੀਓ ਸ਼ੂਟ ਕਰਕੇ ਮੈਨੂੰ ਰੋਕ।
ਕੀ
ਭੈਣਾਂ ਦਾ ਕੋਈ ਏਦਾਂ ਬੈਠਾ ਹੋਵੇ, ਤੇਰੀ ਭੈਣ ਦੀ ਕੋਈ ਅਸੀਂ ਵੀਡੀਓ ਸ਼ੂਟ ਕਰੀਏ ਫੇਰ?
ਉਹ ਜਾਓ ਮੈਡਮ ਜੀ, ਜਾਓ ਜਾਓ, ਬੈਠੋ।
ਸਾਡੇ ਤੁਸੀਂ ਇੱਥੇ ਸਟੇਸ਼ਨ ਤੇ ਖੜੇ ਸੀ ਨਾ, ਠੀਕ ਆ?
ਮੈਂ ਔਨ ਡਿਊਟੀ ਆ, ਮੈਂ ਜੌਬ ਤੇ ਸੀ, ਠੀਕ ਹੈ ਨਾ?
ਇ- ਇੱਥੇ ਕਿਹੜੀ ਤੁਸੀਂ ਇੱਥੇ ਕਿਹੜੀ ਔਨ ਡਿਊਟੀ ਤੁਸੀਂ ਇੱਥੇ ਕਿਹੜੀ ਤੁਸੀਂ ਪੁਲਿਸ ਦੀ ਭੂਮਿਕਾ ਨਿਭਾ ਰਹੇ ਹੋ ਔਨ ਡਿਊਟੀ ਹੋ ਕੇ?
ਮੇਰਾ ਜੌਬ ਦਾ ਕੰਮ ਹੈ। ਆਏ ਸੀਗੇ ਔਨ ਡਿਊਟੀ ਮੈਂ ਸੀਗੀ, ਮੇਰੀ ਮੇਰੀ ਫੈਮਿਲੀ ਭੁੱਖ ਲੱਗੀ ਸੀ, ਅਸੀਂ ਖਾਣ ਆਏ ਸੀ।
ਹੈ? ਨਹੀਂ, ਇੱਥੇ ਕਿਹੜੀ ਨਹੀਂ ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਤੁਸੀਂ ਡਿਊਟੀ ਦੀ?
ਉਹਨਾਂ ਨੇ ਦੇਖਿਆ ਕਿ
ਇੱਥੇ ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਹੈ?
ਡਿਊਟੀਆਂ ਨਿਭਾਉਣੀਆਂ ਮੈਨੂੰ ਨਹੀਂ ਸਿਖਾ।
ਹਾਂ, ਤੇ ਸਾਨੂੰ ਵੀ ਨਾ ਸਿਖਾਓ।
ਮੈਂ ਮਾੜੀ ਮੋਟੀ ਸਾਮੀ ਨਹੀਂ ਹੈਗੀ, ਠੀਕ ਹੈ ਨਾ?
ਕੀ ਉਹ ਸਾਮੀ ਸਾਮੀ ਹੋਊਗੇ, ਆਪਣੇ ਘਰ ਚ ਹੋਊਗੀ।
ਮੇਰੇ ਪਿੱਛੇ ਵੀ ਬਹੁਤ ਨੇ।
ਸਾਨੂੰ ਕੋਈ ਟੈਨਸ਼ਨ ਨਹੀਂ ਹੈ ਤੇਰੇ ਅੱਗੇ ਸਾਮੀ ਦੀ।
ਕੋਈ ਨਾ।
ਸਾਨੂੰ ਕੋਈ ਸਾਮੀ ਦੀ ਟੈਨਸ਼ਨ ਨਹੀਂ ਹੈ।
ਉਹ ਜਾਓ ਯਾਰ, ਤੁਸੀਂ ਕਿੱਧਰ ਲੈ ਆ?
ਨਾ ਕਰਨਾ ਬਹੁਤ, ਪਤਾ ਨੀ ਕਿੰਨੇ ਪੈਸੇ ਕਮਾਉਣੇ ਬਣਾਉਂਦਾ ਹੈ।
ਤੇ ਤੁਹਾਨੂੰ ਇੱਥੇ ਕਿੰਨੇ ਹੱਕ ਦੇਤਾ ਗੱਡੀ ਲਾ ਕੇ ਖੜੇ ਹੁੰਦਾ ਹੈ?
ਰੇਲਵੇ ਸਟੇਸ਼ਨ ਤੇ ਮੈਂ ਰੇਲਵੇ ਸਟੇਸ਼ਨ ਤੇ ਤੂੰ ਰੋਕ ਨਹੀਂ ਸਕਦਾ ਕਿਸੇ ਦੀ ਗੱਡੀ ਨੂੰ।
ਹੈਂ? ਤੇ ਤੇ ਫਿਰ ਪੁਲਿਸ ਹੀ ਚੈੱਕ ਕਰ ਰਹੀ, ਮੈਂ ਨਹੀਂ ਚੈੱਕ ਕਰ ਰਿਹਾ।
ਤੂੰ ਕੀ ਨਿਕਲਿਆ ਗੱਡੀ ਚੋਂ?
ਹੈ?
ਕੀ ਬਰਾਮਦ ਹੋਇਆ ਤੈਨੂੰ ਗੱਡੀ ਚੋਂ?
ਤੇ ਚੈੱਕ ਨਹੀਂ ਪੁਲਿਸ ਦਾ ਕਰਨਾ ਫਰਜ਼ ਨਹੀਂ?
ਬਰਾਮਦ ਕੀ ਹੋਇਆ?
ਬਰਾ- ਨਾ ਹੋਵੇ,
ਪੁੱਛਣ ਨਹੀਂ ਤੈਨੂੰ ਮੇਰੀ ਗੱਡੀ ਚੋਂ ਬਰਾਮਦ ਕੀ ਹੋਇਆ?
ਨਾ ਹੋਵੇ ਤੇ ਪੁਲਿਸ ਚੈੱਕ ਨਹੀਂ ਕਰ ਸਕਦੇ? ਤੂੰ ਡੀਸੀ ਲੱਗੀ ਹੈ।
ਹਾਂ ਲੱਗੀ ਆ, ਤੂੰ ਦੱਸ ਕੀ ਕਰੇਗਾ?
ਉਹ ਮੈਡਮ ਜਾਓ ਯਾਰ।
ਕੀ ਕਰਾਂਗਾ? ਆਪਣੀ ਚੈਕਿੰਗ ਕਰਾਓ, ਗੱਲ ਮੁੱਕੀ।
ਜਾਓ ਜੀ, ਜਾਓ ਮੈਡਮ।
ਕਹਿ ਤਾ
ਅਕਲ ਸਿਖਾਓ ਭਾਈ ਇਹਨਾਂ ਨੂੰ, ਹਨਾ?
ਕਹਿ ਤਾ ਭਾਜੀ ਮੈਂ
ਜੇ ਇਹਨਾਂ ਦਾ ਮਾਮਾ ਡੀਐਸਪੀ ਤੇ ਮਾਮਾ ਜੀ ਡੀਸੀ ਥੋੜੀ ਲੱਗ ਗਏ ਆ।
ਸਮਝਾ
ਮਾਮਾ ਜੀ ਰੂਲ ਨਹੀਂ, ਮਾਮਾ ਜੀ ਦੀ ਗੱਡੀ ਨਹੀਂ ਚੈੱਕ ਹੋ ਸਕਦੀ, ਹਨਾ?
ਕੱਢ ਦੋ।
ਮਾਮਾ ਜੀ ਦੀ ਜਦੋਂ ਗੱਡੀ ਨਹੀਂ ਚੈੱਕ ਹੋ ਸਕਦੀ, ਇਹ ਗੱਡੀ ਪੁਲਿਸ ਨੇ ਚੈੱਕ ਕੀਤੀ ਹੈ।
ਕਿਸੇ ਫੈਮਿਲੀ ਮੈਂਬਰ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਲੋਨ ਤੇ ਨੇ, ਫਿਰ ਤੂੰ ਪੁਲਿਸ ਨੂੰ ਲੈ ਕੇ ਕਿਹੜੀ ਗੱਲੋਂ ਆਇਆ ਗੱਡੀ ਚੈੱਕ ਕਰਨ?
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਉਹ ਚਲੋ ਕੋਈ ਨੀ। ਓਦਾਂ ਦੀ ਗੱਲ ਹੁੰਦੀ ਆ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਜੋਦੀ ਭਾਜੀ, ਤੁਹਾਨੂੰ ਇਹ ਪਹਿਲਾਂ ਕਹਿ ਚੁੱਕੇ ਆ ਕਿ ਅਸੀਂ ਨੋਨ ਚ ਵਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਮਤਲਬ ਕਿ ਕੁੜੀਆਂ ਪੁਲਿਸ ਲੈ ਕੇ ਆਣ ਕੇ ਮੇਰੀ ਗੱਡੀ ਚੈੱਕ ਕਰਨ ਦਾ
ਉਹ ਚਲੋ ਕੋਈ ਨਹੀਂ, ਉਦਾਂ ਲਾ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਤੂੰ ਚੈੱਕ ਕਰ ਰਿਹਾ ਤੇ ਮਤਲਬ ਕਿ ਲਾਈਵ ਹੋਣ ਦਾ।
ਚਲੋ ਕੋਈ ਨਹੀਂ।
ਮੈਂ ਲਾਈਵ ਚਲਾ ਰਿਹਾ।
ਕਿਹੜੀ ਗੱਲੋਂ ਲਾਈਵ ਤੂੰ ਹੋ ਰਿਹਾ?
ਕੋਈ ਨਹੀਂ, ਚੈਕਿੰਗ ਕੀਤੀ ਆ।
ਜਾਓ, ਜਾ ਕੇ ਰਿਟ ਪਾ ਦਿਓ, ਰਿਟ ਪਾ ਦਿਓ ਜਾ ਕੇ।
ਮਿਹਨਤ ਪਾਣੀ ਸੌਖੀ ਨਹੀਂ ਹੈਗੀ।
ਪਾ ਦਿਓ ਤੁਸੀਂ, ਤੁਹਾਨੂੰ ਹੀ ਕਹਿ ਰਿਹਾ।
ਪਾਣੀ ਨੂੰ ਹੱਥ ਪਾਉਣਾ ਸੌਖਾ ਨਹੀਂ ਹੈਗਾ।
ਕੀ ਕੀ
ਠੀਕ ਹੈ, ਮਾੜੀ ਮੋਟੀ ਸਾਮੀ ਨਹੀਂ ਹੈਗੀ, ਲੁਬਾਣਿਆਂ ਦੀ ਧੀਆਂ ਨੇ ਵੀ।
ਉਹ ਸਾਨੂੰ ਸਾਮੀ ਸੁਮੀ ਦੀ ਕੋਈ ਟੈਨਸ਼ਨ ਨਹੀਂ ਹੈ, ਨਾ ਸਾਨੂੰ ਪੈਸੇ ਪੂਸੇ ਦੀ ਟੈਨਸ਼ਨ ਹੈ। ਉਹ ਭੁਲੇਖਾ ਕੱਢ ਦੋ ਤੁਸੀਂ ਆ।
ਤੂੰ ਵੀ ਭੁਲੇਖਾ ਕਰ ਦੇ। ਤੂੰ ਲਾਈਵ ਹੋਏਗਾ ਤੇ ਆਪਣਾ ਆਪ ਦਿਖਾਏਗਾ।
ਜਾਓ ਜਾਓ।
ਗੱਲਾਂ ਮੋਰ ਬੇਵਕੂਫ।
ਸੋ ਇਹ ਤਸਵੀਰਾਂ ਨੇ ਜਲੰਧਰ ਦੀਆਂ, ਦੱਸਦੀ ਕਿ ਅਜਿਹੀਆਂ ਲੜਕੀਆਂ ਰਾਤ ਨੂੰ ਸਟੇਸ਼ਨ ਤੇ ਘੁੰਮ ਰਹੀਆਂ ਨੇ।
ਚੱਲ ਤੂੰ ਖਾ ਪੀ ਲਓ।
ਯਾਰ, ਖਾਣਾ ਪੀਣਾ ਬੰਦਾ ਖਵਾ ਕੇ ਫਿਰ ਭੇਜ ਦੇਵੇ। ਇਹਦਾ ਬੰਦਾ ਨਾ ਸਟੇਸ਼ਨ ਆ, ਇਹਦਾ ਬੰਦਾ ਭੈੜਾ ਜਿਹਾ ਲੱਗਦਾ।
ਬਿਲਕੁਲ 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 ਭੇਜ ਤੋਰੀ ਗਈ ਹੈ ਵੈਸੇ ਤਾਂ।
ਸੋ ਲਾਈਵ ਤਸਵੀਰਾਂ ਤੁਸੀਂ ਜਲੰਧਰ ਦੇਖ ਸਕਦੇ ਹੋ। ਮੌਕੇ ਤੇ ਲੜਕੀ ਵੱਲੋਂ ਹੰਗਾਮਾ ਵੀ ਕਾਫੀ ਕੀਤਾ ਗਿਆ। ਮੌਕੇ ਦੇ ਨਾਲ ਮੁਲਾਜ਼ਮ ਬੈਠਾ ਸੀਗਾ ਜੀਆਰਪੀ ਦਾ। ਸੋ ਲੜਕੀ ਵੱਲੋਂ ਕਾਫੀ ਧੌਂਸ ਦਿਖਾਈ ਗਈ ਅਫਸਰਸ਼ਾਹੀ ਦੀ। ਸੋ ਜਲੰਧਰ ਦੀਆਂ ਤਸਵੀਰਾਂ ਨੇ। ਸੋ ਸਰ, ਇੱਥੇ ਬਾਕੀ ਵੀ ਗੱਡੀਆਂ ਲੱਗੀਆਂ ਉਹਨਾਂ ਚੈਕਿੰਗ ਕਰਨਾ ਤੁਹਾਡਾ ਫਰਜ਼ ਹੈ, ਹਨਾ?
ਚੈਕਿੰਗ ਕਰੀ ਦੀ ਆ ਹੁਣ, ਕਹਿੰਦਾ ਵਾ ਮੁਲਾਜ਼ਮ ਸਾਹਿਬ ਦੱਸਦੇ ਪਏ ਵੀ ਮੇਰੇ
ਹਨਾ? ਨਹੀਂ, ਭਾਵੇਂ ਰਿਲੇਟਿਵ ਹੋਵੇ, ਇਹ ਗੱਡੀ ਕੋਈ ਚੈੱਕ ਕੀਤੀ ਕੋਈ ਐਡਾ ਵੱਡਾ ਮੈਟਰ ਨਹੀਂ, ਹਨਾ?
ਨਹੀਂ ਕੋਈ ਗੱਲ ਨਹੀਂ, ਆਪਾਂ ਫਰਜ਼ ਆ, ਆਪਾਂ ਚੈੱਕ ਕਰਨਾ ਕਿਹੜੀ ਗੱਲ
ਜੋ ਲੜਕੀ ਬਣਾ ਰਹੀ ਸੀਗੀ। ਬਿਲਕੁਲ।
ਇਹ ਹੁਣ ਯਾਰ ਕਿੰਨਾ ਦਾ ਪੁੱਛੀ ਦਾ ਕਰੀਦਾ ਪਰ।
ਆ। ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਉਹ ਕਿੱਧਰ ਗਏ ਨੇ ਭਾਈ ਤੁਹਾਡੇ ਨਾਲ?
ਸੋ ਇਹ ਤਸਵੀਰਾਂ ਜਲੰਧਰ ਰੇਲਵੇ ਸਟੇਸ਼ਨ ਦੀਆਂ ਨੇ।